Hello guys, back to my channel, back to my blog. ਤੇ ਰੱਬ ਦੇ ਪਿਆਰਿਓ, ਅੱਜ ਦੇ ਨਿਊ ਬਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਭਾਈ ਸਾਡੀ ਨਾ ਕਈ ਦਿਨਾਂ ਤੋਂ ਸਕੀਮ ਬਣ ਬਣਾ ਲੈਂਦੇ ਸੀ, ਸਕੀਮ ਢਾਹ ਲੈਂਦੇ ਸੀ, ਬਣਾ ਲੈਂਦੇ ਸੀ, ਢਾਹ ਲੈਂਦੇ ਸੀ, ਤੇ ਫਾਈਨਲੀ ਅੱਜ ਉਹ ਦਿਨ ਆ ਹੀ ਗਿਆ ਹਨਾ, ਕਿਉਂਕਿ ਠੰਡ ਦਾ ਜਿਹੜਾ ਟਾਈਮ ਸਮਾਂ ਉਹ ਵੀ ਨਿਕਲਿਆ ਜਾ ਰਿਹਾ। ਤੇ ਅੱਜ ਅਸੀਂ ਬਣਾਉਣੇ ਆ ਭਾਈ ਗਾਜਰ ਪਾ। ਤੇ ਇਧਰ ਭਾਈ ਹੋ ਹੀ ਜਾਂਦੀਆਂ ਨੇ ਗਾਜਰਾਂ ਕੱਦੂਕਸ਼। ਕਿੱਦਾਂ, ਠੀਕ ਨਹੀਂ? ਠੀਕ ਨਹੀਂ? ਠੀਕ ਭਾਈ। ਕੱਲ ਇਹਨਾਂ ਨੇ ਨਾ ਪਕੌੜੇ ਖਾਦੇ ਸੀਗੇ ਤੇ ਬਿਮਾਰ ਹੋ ਗਏ ਸੀਗੇ ਜਵਾਕ। ਭਾਈ ਬੇਟੇ ਨੂੰ ਭੇਜਿਆ ਸੀ ਦੁੱਧ ਲੈਣ ਵਾਸਤੇ ਡੈਰੀ ਤੇ, ਤੇ ਮੈਂ ਕਿਹਾ ਚਲੋ ਇੰਨੇ ਰੋਟੀ ਰਾਟੀ ਬਣਾ ਲਈਏ। ਉਧਰ ਭਾਈ ਤਵਾ ਚੜਾ ਰੱਖਿਆ, ਮੈਂ ਕਿਹਾ ਚਲੋ ਆਪਾਂ ਥੋੜੀ ਜਿਹੀ ਵੀਡੀਓ ਸ਼ੂਟ ਕਰ ਲਈਏ। ਮੇਰੀ ਕੋਸ਼ਿਸ਼ ਇਹੀ ਰੈਸਪੀ ਗਾਜਰ ਪਾ ਦੀ ਲਾਸਟ ਤੱਕ ਤੁਹਾਨੂੰ ਵੀਡੀਓ ਜਿਹੜੀ ਸ਼ੇਅਰ ਜ਼ਰੂਰ ਕਰੂੰਗੀ ਗਾਜਰ ਪਾ ਦੀ। ਤੇ ਠੀਕ ਹੈ ਦਰਸ਼ਕੋ, ਇੱਕ ਵਾਰੀ ਆਪਾਂ ਕਰਦੇ ਹਾਂ ਵੇਟ। ਹਜੇ ਤਾਂ ਛਿੱਲਾ ਛਲਾਈਆਂ ਧੋਈਆਂ ਧੋਈਆਂ ਹੋਈ ਜਾਂਦੀਆਂ ਗਾਜਰਾਂ।
ਠੀਕ ਲੈਣੀ ਜਿਹੜੀ ਨਹੀਂ ਖੁੱਲੀ।
ਤਿਆਰੀਆਂ ਕਿਵੇਂ ਜੱਗਿਆ? ਖਾਣੀਆਂ ਸੌਖੀਆਂ ਕਿ ਚੀਜ਼ ਬਣੀ ਖਾਣੀ ਸੌਖੀ ਹੈ ਨਾ। ਅਸੀਂ ਵੀ ਡਿਊਟੀ ਲਾ ਦਿੱਤੀ ਨਾ ਆਏ ਤੇ ਨਾ ਮਰਵਾ ਟੁੰਡ ਗਈਆਂ ਤੇ।
ਨਹੀਂ ਨਹੀਂ ਛੱਡਦੀ, ਸਬਜ਼ੀ ਬਣਾ ਲਾਂਗੇ।
ਕਾਹਦੇ ਵਾਸਤੇ? ਕੋਈ ਨਹੀਂ, ਆਪਾਂ ਵੈਸੇ ਰੱਖ ਲਾਂਗੇ ਸਬਜ਼ੀਆਂ ਵਾਸਤੇ, ਸਬਜ਼ੀ ਵਾਸਤੇ ਥੋੜੀਆਂ ਹੀ ਆ।
ਤੇਰਾ ਟੁੰਡੀਆਂ ਹੀ ਵੱਜਦੀਆਂ।
ਤੇ ਹਾਂ, ਤਲੀ ਰੱਖ ਲਿਆ ਕਰੋ ਨਾ ਇਸ ਤਰੀਕੇ, ਐ ਤਲੀ ਤੇ ਲਾ ਲਿਆ ਕਰੋ ਐਵੇਂ। ਤਲੀ ਕਰ ਤਲੀ। ਮੈਂ ਉਹ ਕੜਾਈ ਕੁੜੀ ਮਾਂਜ ਕੇ ਵਧੀਆ ਰੱਖ ਕੇ ਆਈ ਆ, ਕੜਾਈ ਮਾਂਜ ਕੇ ਰੱਖ ਕੇ ਆਈ ਆ ਸੱਚੀਆਂ ਓਏ।
ਬੜੀ ਸਿਆਣੀ।
ਕਿਉਂ ਮਾੜਾ ਜਿਹਾ ਮਾਰ ਕੇ ਤੇ ਉਹਦੇ ਕੀ ਪੰਨਾ ਜਾਂ ਤੇ ਚ
ਗਾਜਰਾਂ ਕੱਟ ਕੇ ਰੱਖ, ਪਾਣੀ ਜ਼ਿਆਦਾ ਆਉਂਦਾ ਫਿਰ ਸੁੱਕਣਾ ਨਹੀਂ ਉੱਥੇ।
ਕੀ ਕਰਕੇ ਰੱਖਾਂ?
ਗਾਜਰਾਂ।
ਗਾਜਰਾਂ ਕੱਟ ਕੇ ਰੱਖਾਂ। ਠੀਕ ਹੈ ਬਈ, ਗਾਜਰਾਂ ਕੱਟ ਦਿੰਨੇ ਆਪਾਂ। ਉਬਲੇ ਆ ਲੋ ਭਾਈ, ਕੜਾਈ ਸਾਫ਼ ਕਰੀ ਪਹਿਲਾਂ। ਜੰਗਾਲ ਤੁਹਾਨੂੰ ਪਤਾ ਵੀ ਕਹਿੰਦਾ ਲੋਹੇ ਦੇ ਭਾਂਡੇ ਚੀਜ਼ ਬਣਾ ਕੇ ਖਾਧੀ ਵਧੀਆ ਰਹਿੰਦੀ ਹੈ। ਲੋਹੇ ਦੀ ਕਮੀ ਜਿਹੜੀ ਹੁੰਦੀ ਹੈ ਪੂਰੀ ਹੋ ਜਾਂਦੀ ਹੈ। ਲੈ ਪੁੱਤ, ਲੈ ਖਾ ਲਾ। ਆ ਵੇਖੋ ਭਾਈ, ਸਾਡੀ ਜਿੰਮੀ ਹਰੀ ਸਬਜ਼ੀ ਵੀ ਵਾਧੂ ਖਾਂਦੀ ਆ, ਮੌਜ ਮਸਤੀ ਡਾਉਂਦੀ ਹੈ ਜਿੰਮੀ ਤਾਂ ਹਨਾ। ਗਾਜਰੀ ਥੱਲੇ ਡਿੱਗ ਪਈ ਤਾਂ ਹੀ ਗਾਜਰਾਂ ਹੀ ਥੱਲੇ ਡਿੱਗ ਪਈਆਂ ਵਿਚਾਰੀ ਦੀ, ਮਸਾਂ ਤਾਂ ਖਾਣ ਬੈਠੀ ਸੀ। ਰੰਗ ਬਹੁਤ ਪਿਆਰਾ ਹਨਾ, ਸੂਈਆਂ ਸੂਈਆਂ ਆ। ਕੱਢਦੇ ਬਸ ਇੱਧਰ ਕਰ, ਚੱਕ ਲਿਆ ਪਾਣੀ। ਠੀਕ ਆ ਲੈ, ਖਿੱਚ ਲਓ।
ਜੱਗੇ ਖੁਰਚਣੇ ਆਪਣੇ।
ਹੈ ਮੈਂ ਸੱਚੀ।
ਪਾ ਲਿਆ ਘਿਓ?
ਉਹ ਗਿਰਗਟ
ਲੱਕੜ ਹੋਰ ਲੈ ਕੇ ਕਿ ਨਹੀਂ?
ਹਾਂ।
ਹਲੋ ਬਈ, ਘਿਓ ਲਿਆ ਪਾ ਆਪਾਂ ਕੜਾਈ 'ਚ।
ਉੱਲੂ ਰੇ ਮੇਰਾ।
ਹਾਂ ਰੋਡੋ, ਹੈਲੋ, ਕੀ ਖਾਣੀ ਹੈ? ਕੀ ਖਾਈਏ ਨਾ?
ਗਾਜਰਾਂ।
ਗਾਜਰਾਂ ਖਾਣੀ। ਫੁੱਲ ਵੇ ਕਿੱਡੇ ਕਿੱਡੇ ਲਮਕਦੇ ਟੋਪੀ ਤੇ। ਟੋਪੀ ਮੈਨੂੰ ਦੇ ਦੇ। ਹਾਂ ਹਾਂ, ਮਾੜੀ ਰੀਤ ਵਾਲੀ।
ਬੱਚ ਭਰਾਈ।
ਵਸ਼ੂ, ਗਾਜਰ ਪਾ ਮਾੜੀ ਰੀਤ ਵਾਲੀ ਤੇ।
ਆਂਦੀ ਹੂੰ ਖਾ ਲਈ, ਖਾ ਲਈ। ਠੀਕ ਆ, ਕੱਲ ਤੁਸੀਂ ਪਕੌੜੇ ਕੱਢ ਲਏ।
ਭੁੱਲ ਗਏ, ਪਾਈਆ ਵੇਸਣ ਪੈ ਜਾਂਦਾ ਨਾ।
ਵੇਸਣ ਕਾ ਤੂੰ ਕੋਈ ਕੀ ਰੱਖੀ।
ਵੇਖਿਆ ਤੂੰ?
ਠਾਠ ਬਣ ਗਏ।
ਕਿੱਥੇ?
ਜਿੰਮੀ ਆਓ।
ਮੈਂ ਕਿੱਥੇ ਬੈਠ ਲੱਗੀ।
ਸਤਨਾਮ ਸ਼੍ਰੀ ਵਾਹਿਗੁਰੂ ਸੱਚੇ ਪਾਤਸ਼ਾਹ।
ਖੁਰਚਣਾ ਜਿਹਾ ਮਾਰਦੇ, ਮਾੜਾ ਜਿਹਾ ਲਾ ਦੇ। ਲਵਰੀ ਜੂਸ।
ਹੈ ਪ੍ਰੀਤ, ਜੂਸ ਪੀਣਾ ਹੈ?
ਪ੍ਰੀਤ।
ਚੱਲ ਲੈ ਜਾ।
ਤੇ ਲੈ ਆ ਗਾਜਰਾਂ ਦਾ ਜੂਸ ਹੈ।
ਇਹ ਕੀ ਗਾਜਰਾਂ ਦਾ? ਇਹ ਜੇ ਰੁਕੀ ਆ
ਗੰਗਾ ਜੀ।
ਹੈਂ?
ਤੇ ਗਾਜਰਾਂ ਦਾ ਜੂਸ ਹੈ ਪੁੱਤ ਨਿਕਲਿਆ। ਜੱਗੇ ਤੇ ਤਾਂ ਹਲਦੀ ਵੀ ਨੀ।
ਪੀਣਾ ਠੀਕ ਹੈ, ਬੱਸਾਂ ਨੂੰ ਪਿਆ ਦਿੰਦੇ ਆ।
ਹੈ।
ਜੱਗੇ ਤੇ ਤਾਂ ਹਲਦੀ ਵੀ ਨਹੀਂ।
ਛਾਣ ਕੇ ਪਾ ਲੈਣੀ ਹੈ।
ਛਾਣ ਕੇ ਪੀ ਲਾ।
ਇੱਧਰ ਨੂੰ ਨਾ ਕਰ, ਪਿੱਛੇ ਨੂੰ ਫੜਾ ਵਰਤੂ ਪਿਛਾ ਰਹੀ।
ਵਰਸ਼ੂ, ਇਧਰ ਹੋ ਪੁੱਤ ਪਿੱਛੇ। ਕਿੱਥੇ? ਇੱਥੇ ਨਾ ਬੈਠੀ, ਇੱਥੇ ਕਰ ਤੇਰੇ ਪਾਪੇ ਨਹੀਂ ਲੱਗੇ ਖੜੇ ਆ ਕੰਮ।
ਉਸ ਪਿੱਛੇ ਬਹਿ ਜਾਣ ਦੇ।
ਹਾਂ, ਡੇਟ ਨਹੀਂ ਕਰ ਲੈਂਦੇ।
ਡੈਡੀ ਹਲਵਾਈ ਤਾਂ ਕਢਾਈ ਆ।
ਬੈਠ ਦੇ, ਬੈਠ ਦੇ।
ਬੈਠ ਬੈਠ।
ਆਲੂ ਗਾਜਰਾਂ। ਪੈਸੇ ਲੱਗੇ ਘੱਟ ਛੱਡਣੀ।
ਕੀ ਕੀਤਾ?
ਪੈਸੇ ਲੱਗੇ ਘੱਟ ਛੱਡਣੀ।
ਵਿਖਾਈ ਕਿ ਨਿਕਲ ਗਿਆ। ਆ ਦੇਖੋ, ਓ ਵਾਓ, ਨੈਚੁਰਲ ਆਰਗੈਨਿਕ
ਤਾਂ ਵੀ ਲੱਗੇ ਠੀਕ ਨੇ।
ਜੂਸ।
ਚਲ ਆਇਆ, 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 ਮੇਰੇ ਕੋਲ ਆਇਆ ਫਿਰ।
ਮੂੰਹ ਵੇਖ ਰਿਹਾ।
ਆ ਫਿਰ ਨਹੀਂ ਉੱਡਣਾ ਦਾ।
ਬਿੱਟੂ ਵੀ ਅੱਜ ਵੇਖਦਾ ਅਗਲਾ ਵੀ ਗਾਜਰ ਪਾ ਬੜੀ ਜਾਂਦਾ। ਰਾਜੀਨਾਮਾ ਹੋ ਗਿਆ ਕਿ ਰਾਜੀਨਾਮਾ?
ਹੋਰ ਹੋਰ ਹੋ ਗਿਆ।
ਅੱਛਾ, ਓਏ ਹੋਏ, ਰਾਜੀਨਾਮਾ ਹੋ ਗਿਆ ਮੇਰੇ ਬਿੱਟੂ ਦਾ ਹੈ।
ਬਣਦੀ ਨਹੀਂ ਨਾ।
ਕਿਉਂ ਲੜਾਈ ਪਾਣੀ ਹੈ?
ਆਹਾ, ਰਾਜੀਨਾਮਾ, ਰਾਜੀਨਾਮਾ।
ਲੁੱਟੀ ਲੈਣੀ।
ਬਿੱਟੂ, ਇੱਧਰ ਰਾਜੀਨਾਮਾ, ਰਾਜੀਨਾਮਾ ਹੋ ਗਿਆ ਕਿ?
ਹੋਰ ਵਿੱਚ ਨਾਵਾ ਹੋ ਗਿਆ ਸਾਰਾ।
ਹਮ
ਥੋੜਾ ਵਿਕਦੇ ਆ ਤਾਂ ਫਿਰ ਕਰ ਲਈ ਬਾਅਦ।
ਪਾਈ ਥੋੜਾ।
ਰੱਖ ਲੈ, ਸਹੀ ਗੱਲ, ਜੇ ਥੋੜਾ ਰਹਿ ਗਿਆ ਤਾਂ ਪਾ ਲਈ ਕਿ ਪਾਉਣਾ।
ਚੱਲ।
ਕੇਰਾ ਇਹਨੂੰ ਘੋਲ ਕੇ ਹੋਰ ਪਾ ਲਈ, ਫਿਰ ਬਾਅਦ ਚ ਪਾ ਲਈ। ਇਹਨੂੰ ਘੋਲ ਲਾ ਪਹਿਲਾਂ।
ਕਰਾਈ ਪਵੇ ਕਹਿੰਦਾ।
ਇਹ ਸਿੱਧੀ ਨਹੀਂ ਲੱਗੀ, ਇਹ ਰੱਖੀ ਗਈ, ਸਿੱਧੀ ਕਰ ਲਾ ਮਾੜੀ ਜੀ।
ਬਸ ਉੱਪਰ ਆ ਜਾ, ਹੁਣ ਸਾਈਡ ਦਾਂਗਾ।
ਆ ਲੋ ਭਾਈ, ਆਪਾਂ ਦੁੱਧ ਵੀ ਪਾਤਾ ਤੇ
ਹਾਂ। ਚਾਬੀ।
ਹਾਂ।
ਹਾਲੀ ਕੋਨੀ ਵੀ।
ਥਾਲੀ ਥਾਲੀ ਲਿਆ ਦਿੰਨੀ ਆ।
ਸੁਣਦਾ।
ਇੱਧਰ ਬਈ ਆਪਾਂ ਚਾਹ ਬਣਾਉਣੀ ਰੱਖਤੀ ਸੀ, ਚਾਹ ਗਈ ਆ ਉੱਬਲ, ਦੁੱਧ ਵੱਧ ਪਾਤਾ ਕਿਉਂਕਿ ਟਾਈਮ ਕਾਫੀ ਹੋ ਗਿਆ ਸਾਨੂੰ ਉੱਥੇ ਲੱਗੇ ਪਿਆ ਨੂੰ ਤੇ ਚਾਹ ਨੂੰ ਮਨ ਕਰ ਗਿਆ। ਤੁਸੀਂ ਵੀ ਪੀਣੀ ਆ ਤਾਂ ਭਾਈ ਦਰਸ਼ਕੋ ਆਜੋ ਪੀ ਲਓ। ਦੋਨੇ ਕਰਨੇ ਆ ਕਿ ਇੱਕੋ ਹੀ?
ਦੋ।
ਦੋਨੇ ਕਰ ਲਓ। ਚਲੋ, ਖਸਖਸ ਵੀ ਦੇਤੀ ਨਾ ਮੈਂ ਫੜਾਤੀ ਤੈਨੂੰ, ਖਸਖਸ ਲਿਆਈ ਬਾਹਰ।
ਕਿੱਥੇ ਦੇ ਦੇ ਤੇ।
ਬਾਹਰ ਮੈਂ ਸਾਰਾ ਕੁਝ ਫੜਾਇਆ ਲਿਆ ਕੇ ਤੈਨੂੰ, ਪਤਾ ਨਹੀਂ ਮੈਂ ਕਿੱਥੇ ਰੱਖ ਬੈਠੀ
ਆਟੇ।
ਪਈ ਹੈ ਨਾ। ਆ ਲਓ ਭਾਈ, ਬਦਾਮ ਤੇ ਖੋਪਰਾ ਤੇ ਖਸਖਸ ਆ ਲਓ।
ਇਹ ਉਹਦੇ ਕਹਿਣ ਵਾਂਗੂ।
ਕਿਹਦੇ?
ਇਹ ਭਾਈ ਨਾ ਵੀਡੀਓ 'ਚ ਬਣਾ ਦੇ ਨਾ ਆਪਣੇ ਪਿੰਡ ਦੇ ਹੀ ਨੇ ਜਿਹੜੇ।
ਹਾਂ।
ਨੂਰ ਦੀ ਮੰਮੀ ਦੇ ਕੰਮ ਇਹ ਜੀ ਡਰਾਈ ਫਰੂਟ ਨੇ, ਪਰ ਇਹ ਖੋਪਾ ਹੈ, ਡਰਾਈ ਫਰੂਟ ਨਹੀਂ ਗੇ। ਕਿਸੇ ਨੂੰ ਪਤਾ ਨਹੀਂ ਹੁੰਦਾ ਨਾ।
ਹਾਂਜੀ ਹਾਂਜੀ, ਚਲੋ ਆਪਾਂ ਕਿਸੇ ਨੂੰ ਕਿਉਂ ਕਹਿਣਾ ਵਿਚਾਰੇ ਨੂੰ, ਆਪੋ ਆਪਦੀ ਗੁੱਲੀ ਸੇਕਦੇ ਆ ਵੀ ਸਾਰੇ। ਹਲੋ ਬਈ, ਹੁਣ ਆਪਾਂ ਜਿਹੜੇ ਡਰਾਈ
ਬਦਾਮ, ਖੋਪਾ ਕੱਦੂਕਸ ਕਰੇ ਸਾਰੇ ਜਿਹੜੇ।
ਕੱਦੂਕਸ਼ ਕੀਤੇ ਹੋਏ ਸਾਰੇ ਸੁੱਕਾ ਮੇਵਾ ਜਿੰਨਾ ਵੀ ਹੈ ਥੋੜਾ ਥੋੜਾ ਪਾਈ ਜਾਂਦੇ ਆ।
ਇਹ ਇੱਕ ਹੋਰ ਹੈ ਜਿਹੜੀ ਖਸਖਸ ਹੈ ਨਾ।
ਹਾਂ।
ਇਹ ਅੱਜ ਕੱਲ ਪਨੀਰੀ ਨਹੀਂ ਪਤਾ, ਪੁਰਾਣੀ ਪਨੀਰੀ ਨਹੀਂ ਪਤਾ ਵੀ ਇਹ ਖਸਖਸ ਕਿਉਂ ਪੈਂਦੀ। ਖਸਖਸ ਪਾਣੀ ਚਾਹੀਦੀ।
ਜੇ ਇਹਦੇ ਚ ਚੰਗੀ ਹੁੰਦੀ, ਚੰਗੀ ਹੁੰਦੀ ਹੈ ਕਹਿੰਦੇ ਵੀ।
ਹਾਂ। ਇਹਦੇ ਨਾਲ ਗੋ ਅੱਡ ਗੋਡੇ ਚੰਗੇ ਰਹਿੰਦੇ ਨੇ ਰਹਿੰਦੇ ਨੇ ਮਨ ਦੁਖਦੇ ਨਹੀਂ ਸਰੀਰ 'ਚ।
ਹਾਂ। ਵੀ ਦੁਖਦੇ ਨਹੀਂ? ਠੀਕ। ਆਪਾਂ ਖਸਖਸ ਵੀ ਪਾਈ ਹੈ ਭਾਈ ਵਿੱਚ।
ਆਮ ਖਸਖਸ ਨਹੀਂ ਪੈਂਦੀ, ਪਰ ਆਪਾਂ ਪਾਈ ਹੈ।
ਹਾਂ। ਅੱਛਾ, ਠੀਕ ਹੈ ਵੀ।
ਹਲਵਾਈ ਹਰਿਆਣਾ ਵਰਤ ਗਿਆ, ਵੇਖੋ ਕੀ ਬਾਣਾ।
ਆਪਾਂ ਗੈਸ ਕਰ ਲਿਆ ਜੀ ਔਨ ਤੇ ਆਹ ਆਪਾਂ ਪਾ ਰੱਖਿਆ ਭਾਈ ਕਾਸਟਰਡ, ਕਿਉਂਕਿ ਕਾਸਟਰਡ ਬਹੁਤ ਜ਼ਰੂਰੀ ਆ ਤੇ ਬੱਚਿਆਂ ਵਾਸਤੇ ਕੋਈ ਵੀ ਚੀਜ਼ ਬਣਾਓ ਸ਼ੌਂਕ ਦੀ ਬਣਾਇਆ ਕਰੋ, ਵਧੀਆ ਬਣਾਇਆ ਕਰੋ ਦਿਲ ਲਾ ਕੇ, ਤਾਂ ਕਿ ਖਾਣ 'ਚ ਵੀ ਵਧੀਆ ਲੱਗੇ ਹੈ ਨਾ, ਸਵਾਦ ਲੱਗੇ, ਬੱਚੇ ਸ਼ੌਂਕ ਨਾਲ ਖਾਣ। ਤੇ ਆਹ ਕਾਸਟਰਡ ਹੈ, ਇਹ ਕਹਿੰਦੇ ਵੀ ਕਾਸਟਰਡ ਪਕਾ ਲਿਓ ਵਧੀਆ। ਇਹਨੂੰ ਨਾ ਇਸ ਤਰੀਕੇ ਹਿਲਾਈ ਜਾਣਾ ਹੈ ਨਾ, ਹਿਲਾਈ ਜਾਣਾ, ਕਿਉਂਕਿ ਇਹ ਨਾ ਥੱਲੇ ਲੱਗ ਜਾਂਦਾ ਕਾਸਟਰਡ, ਫਿਰ ਮੁਸ਼ਕ ਜਿਹੀ ਆਉਣ ਲੱਗ ਜਾਂਦੀ, ਸਮੈਲ ਜਿਹੀ ਆਉਣ ਲੱਗ ਜਾਂਦੀ। ਤੇ ਆਹ ਆਹ ਦੇਖੋ ਬਈ, ਗਾੜਾ ਹੋ ਚੁੱਕਿਆ ਆ ਤੁਸੀਂ ਦੇਖ ਸਕਦੇ ਹੋ, ਆਪਾਂ ਦੁੱਧ ਪਾ ਕੇ ਗਾੜਾ ਕੀਤਾ ਸੀ ਇਸ ਨੂੰ। ਇਹ ਹੁਣ ਆਪਾਂ ਇਹਨੂੰ ਬੰਦ ਕਰ ਦਾਂਗੇ ਗੈਸ ਨੂੰ, ਤਾਂ ਕਿ ਇਹ ਥੱਲੇ ਨਾ ਲੱਗੇ। ਬਸ ਇਹਦਾ ਪੇਸਟ ਇਦਾਂ ਦਾ ਹੀ ਬਣਾਉਣਾ ਹੈ। ਆ ਲਓ ਵੀ, ਗੈਸ ਆਪਾਂ ਬੰਦ ਕਰਤਾ। ਆ ਲਓ ਵੀ, ਆਪਣਾ ਕਸਟਰਡ ਤਿਆਰ ਹੈ। ਚਮਚ ਫੜਾਵਾਂ?
ਆਹ ਕਿਹੜਾ?
ਆ ਵਿੱਚ ਪਾ ਕੇ ਘੋਲ ਲਾ। ਇਹ ਹਾਂ, ਇੱਕ ਮਿੰਟ ਦੇਣੇ ਹੋ ਗਿਆ ਨਾ, ਇੱਕ ਮਿੰਟ ਦੇਣੇ ਲਈ ਜੀ ਬਣ ਗਈ ਇਹਦੀ। ਬਸ।
ਚੀਨੀ ਗੰਦੀ।
ਆ ਲਓ ਵੀ, ਖੰਡ ਵੀ ਸੰਪੂਰਨ ਕਰਤੀ ਤੇ
ਜੇ ਮਿੱਠਾ ਬਾਹਲਾ ਹੋ ਗਿਆ ਫਿਰ?
ਬਾਹਲਾ ਨਹੀਂ ਹੁੰਦਾ ਪਤਾ
ਹੋਰ ਮਿੱਠਾ ਬਾਹਲਾ ਹੋ ਗਿਆ, ਹੋ ਗਿਆ ਖਤਮ ਮੈਂ।
ਹੈ।
ਹਾਂ,
ਦਰਸ਼ਕੋ, ਆਪਣਾ ਗਾਜਰ ਪਾ ਬਣ ਕੇ ਰੈਡੀ ਆ।
ਪਰ ਹੁਣ ਤੇਰਾ ਸਰਕਾਰੀ ਕੁੱਤਾ ਡਬਲ ਡਬਲ ਕਰ ਚਾਹੀਦੀ ਉਹ ਡਬਲ ਹੈ ਇੱਧਰ ਡਬਲ ਹੋਣੀ
ਦੇਖੋ, ਵਧੀਆ ਸਾਰਾ ਦੁੱਧ ਸੁੱਕ ਗਿਆ ਤੇ ਹਜੇ ਅਸੀਂ ਲਾਇਆ ਨਹੀਂ, ਜਿਹੜਾ ਕੋਈ ਮਾੜਾ ਮੋਟਾ ਵਿੱਚ ਦੁੱਧ ਹੈਗਾ ਉਹ ਸੁੱਕ ਜੂਗਾ। ਠੀਕ ਹੈ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਕਰਦੇ ਹਾਂ ਐਂਡ।
ਕਿ ਕਿਸੇ ਨੇ ਰੋਕਣਾ ਨਹੀਂ। ਮੈਂ ਆਪਾਂ ਹੀ ਕਰਦੇ ਹਾਂ।
ਮਿਲਦੇ ਹਾਂ ਤੁਹਾਨੂੰ ਕਿਸੇ ਨੈਕਸਟ ਵਲੌਗ ਦੇ ਵਿੱਚ।
ਮੈਂ ਦੋ ਮਹੀਨੇ ਦੇ ਕਾਗਜ਼ ਪਏ ਨੇ, ਨੇੜੇ ਜਾ ਕੇ ਨਾ ਜਦੋਂ ਦੁਬਾਰੇ ਕਾਗਜ਼ ਕਰਾ।
ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।